ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਬਾਰਾਂ ਅਤੇ ਤੇਰਾਂ ਦਸੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਤਾਜ਼ਾ ਹਾਲਾਤ ਦੇਖੇ ਜਾਣ ਤਾਂ ਪੰਜਾਬ ਦੇ ਨੇੜੇ ਤੇੜੇ ਬੱਦਲਵਾਈ ਲਗਾਤਾਰ ਪਹੁੰਚ ਚੁੱਕੀ ਹੈ ਪੱਛਮੀ ਸਿਸਟਮ ਤੋਂ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਬਾਰਾਂ ਤਰੀਕ ਦੁਪਹਿਰ ਹੁੰਦੇ ਹੁੰਦੇ ਬੱਦਲਵਾਈ ਪੰਜਾਬ ਦੇ ਵਿੱਚ ਐਂਟਰ ਕਰ ਜਾਵੇਗੀ ਤੇ ਸਵੇਰ ਦੇ ਸਮੇਂ ਧੁੰਦ ਦੇ ਹਾਲਾਤ ਬਣਨਗੇ। ਅੱਜ ਪੰਜਾਬ ਦੇ ਵੱਖ-ਵੱਖ ਹਿੱਸੇ ਵਿੱਚ ਤਗੜੀ ਧੁੰਦ ਦੇਖਣ ਨੂੰ ਮਿਲੀ, ਜੋ ਕਿ ਧੁੰਦ ਕਾਫੀ ਸੰਘਣੀ ਹੈ ਤੇ ਵੱਖ-ਵੱਖ ਹਿੱਸਿਆਂ ਦੇ ਵਿੱਚ ਧੁੰਦ ਜਿਹੜੀ ਹੈ ਆਉਂਦੇ ਦੋ ਤਿੰਨ ਘੰਟੇ ਜਿਵੇਂ ਯਾਨੀ ਕਿ ਜਿਵੇਂ ਇਸ ਤਰੀਕੇ ਨਾਲ ਧੁੱਪ ਚੜੂਗੀ ਉਸ ਤਰੀਕੇ ਨਾਲ ਹੀ ਇਹ ਧੁੰਦ ਸਾਫ਼ ਹੋ ਜਾਵੇਗੀ। ਕੋਹਰਾ ਵੀ ਕਿਸੇ ਕਿਸੇ ਇਲਾਕੇ 'ਚ ਦੇਖਿਆ ਗਿਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਜੋ ਮੌਸਮ ਦੀ ਕੋਈ ਜਾਣਕਾਰੀ ਆਉਂਦੇ ਸਮੇਂ 'ਚ ਮਿਸ ਨਾ ਹੋਵੇ। ਗੱਲ ਕੀਤੀ ਜਾਵੇ ਤਾਂ ਫਿਲਹਾਲ ਦੇਖੋਗੇ ਤੁਸੀਂ ਪਹਾੜੀ ਖੇਤਰਾਂ ਵਿੱਚ ਹਿਮਾਲਿਆ ਪਰਬਤ ਲੜੀ ਦੇ ਉੱਪਰ ਲਗਾਤਾਰ ਕਾਰਵਾਈ ਜਾਰੀ ਨੇ ਤੇ ਇਹ ਸਿਸਟਮ ਜਿਹੜਾ ਹੁਣ ਤਕੜੇ ਰੂਪ ਦੇ ਵਿੱਚ ਜੰਮੂ ਕਸ਼ਮੀਰ ਅਤੇ ਲੇਹ ਵਿੱਚ ਪਹੁੰਚ ਰਿਹਾ। ਪੱਛਮੀ ਸਿਸਟਮ ਜਾਰੀ ਹੈ ਜੋ ਪੰਜਾਬ ਦੇ ਉੱਪਰ ਆਉਂਦੇ ਕੁਝ ਘੰਟੇ ਵਿੱਚ ਐਂਟਰੀ ਕਰ ਜਾਣਗੇ। ਬਾਰਾਂ ਤਰੀਕ ਅਤੇ ਤੇਰਾਂ ਤਰੀਕ ਲਗਾਤਾਰ ਪੰਜਾਬ ਦੇ ਉੱਪਰ ਬੱਦਲਵਾਈ ਬਣੀ ਰਹੇਗੀ। ਕਿਣਮਣ ਕਣੀ ਦੇ ਹਾਲਾਤ ਅਤੇ ਬਰਫ਼ਬਾਰੀ ਦੀ ਉਮੀਦ ਪਹਾੜੀ ਖੇਤਰਾਂ ਵਿੱਚ ਲਗਾਤਾਰ ਜਾਰੀ ਹੈ, ਜਿਸ ਦੇ ਸਿੱਟੇ ਵਜੋਂ ਮੈਦਾਨੀ ਇਲਾਕੇ ਵਿੱਚ ਵੀ ਠੰਡ ਦਾ ਮਾਹੌਲ ਵਧੇਗਾ। ਬੇਸ਼ੱਕ ਬੱਦਲਵਾਈ ਰਹਿਣ ਦੇ ਨਾਲ ਓਵਰਕਾਸਟ ਕੰਡੀਸ਼ਨਾਂ ਬਣ ਰਹੀਆਂ ਨੇ, ਜਿਸ ਦੇ ਸਿੱਟੇ ਵਜੋਂ ਰਾਤ ਨੂੰ ਟੈਂਪਰੇਚਰ ਥੋੜ੍ਹੇ ਜਿਹੇ ਅਪ ਹੋ ਰਹੇ ਨੇ। ਜੋ ਟੈਂਪਰੇਚਰ ਆਪਣੇ ਪਠਾਨਕੋਟ ਦੇ ਵਿੱਚ ਅਤੇ ਹੁਸ਼ਿਆਰਪੁਰ, ਨਵਾਂ ਸ਼ਹਿਰ ਵਿੱਚ ਦੇਖਣ ਨੂੰ ਮਿਲ ਰਹੇ ਨੇ ਉਹ ਠੰਡਾ ਏ, ਪਰ ਮਾਲਵਾ ਬੈਲਟ ਦੀ ਗੱਲ ਕਰੀਏ ਪਠਾਨਕੋਟ ਤੋਂ ਲਗਭਗ ਦੋ ਢਾਈ ਸੌ ਤਿੰਨ ਸੌ ਕਿਲੋਮੀਟਰ ਦੂਰ ਆਪਣਾ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਗਰਮੈਸ਼ ਦਾ ਮਾਹੌਲ ਹਾਲੇ ਵੀ ਜਾਰੀ ਹੈ। ਦਿਨ ਦੇ ਵੇਲੇ ਚੰਗੀ ਧੁੱਪ ਲੱਗ ਰਹੀ ਹੈ। ਅੱਜ ਵੀ ਧੁੱਪ ਬਾਅਦ ਦੁਪਹਿਰ ਦੇਖਣ ਨੂੰ ਮਿਲ ਸਕਦੀ ਹੈ, ਪਰ ਬੱਦਲਵਾਈ ਰਹਿਣ ਦੇ ਕਾਰਨ ਉਮੀਦ ਘੱਟ ਹੀ ਹੈ ਤੇ ਬੱਦਲਵਾਈ ਦੋ ਦਿਨ ਲਗਾਤਾਰ ਜਾਰੀ ਰਹੂਗੀ ਬਾਰਾਂ ਅਤੇ ਤੇਰਾਂ ਦਸੰਬਰ ਨੂੰ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਦੋਨੋਂ ਦਿਨ ਓਵਰਕਾਸਟ ਕੰਡੀਸ਼ਨਾਂ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਰਹੇਗਾ। ਰਾਤ ਨੂੰ ਠੰਡ ਦੇਖਣ ਨੂੰ ਮਿਲੂਗੀ। ਕੱਲ੍ਹ ਨੂੰ ਵੀ ਧੁੰਦ ਦੇ ਹਾਲਾਤ ਬਣ ਸਕਦੇ ਨੇ। ਅੱਜ ਧੁੰਦ ਜਿਹੜੀ ਹੈ ਉਹ ਸੰਘਣੀ ਦੇਖੀ ਗਈ, ਮਤਲਬ ਪੰਜਾਬ ਦੇ ਵਿੱਚ ਦਸੰਬਰ ਮਹੀਨੇ ਦੀ ਸਭ ਤੋਂ ਸੰਘਣੀ ਧੁੰਦ ਅੱਜ ਦੇਖੀ ਗਈ ਤੇ ਆਉਂਦੇ ਦਿਨਾਂ ਵਿੱਚ ਹੋਰ ਸੰਘਣੀ ਧੁੰਦ ਦੀ ਉਮੀਦ ਕੀਤੀ ਜਾ ਸਕਦੀ ਹੈ। ਆਉਂਦੇ ਦਿਨਾਂ ਵਿੱਚ ਮੌਸਮ ਦੀ ਹਰੇਕ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਜਿਹੀਆਂ ਜਾਣਕਾਰੀਆਂ ਅਸੀਂ ਡੇਲੀ ਲਿਆਉਂਦੇ ਰਹਿੰਦੇ ਹਾਂ। ਬਾਕੀ ਦੁਪਹਿਰ ਅਤੇ ਸ਼ਾਮ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।